ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਜੌਂਡੀਅਰ ਪੰਜਾਹ ਪਚਵੰਜਾ ਈ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਸਾਰਾ ਟਰੈਕਟਰ ਰੀਜਨਲ ਆ ਜੀ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਨਵੇਂ ਆ ਐਮ ਆਰ ਐਫ ਦੇ ਜੀ। ਇਹ ਟਰੈਕਟਰ ਹੈਗਾ ਜੀ ਸਮਰਾਟ ਮੈਸੀ ਆ, ਚਾਰ ਚਾਰ ਸਟਾਰ ਆ ਇਹ, ਤੇ ਟਰੈਕਟਰ ਹੈਗਾ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਹਾਂਜੀ, ਠੀਕ ਹੈ ਜੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ।
ਹਾਂਜੀ।
ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਤਿੰਨ ਸਪੀਡ ਟਰੈਕਟਰ ਆ।
ਹਾਂਜੀ।
ਇਹ ਚੁਰੰਜਾ ਜ਼ੀਰੋ ਦਸ ਆ।
ਹਾਂਜੀ,
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਦਸ ਮਾਡਲ ਆ ਜੀ, ਚੁਰੰਜਾ ਦਸ ਟਰੈਕਟਰ ਆ, ਫੋਰ ਵੀਲ ਚ ਨਵਾਂ ਪੂਰਾ ਜਹਾਜ਼ ਜਹਾਜ਼।
ਠੀਕ ਹੈ। ਕਰਤਾਰ ਆ ਗਿਆ ਫੋਰ ਵੀਲ ਚ, ਜਹਾਜ਼ ਹੈ ਜੀ। ਲਓ ਵੀ ਮਿੱਤਰੋ, ਆਪਾਂ ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਹਾਂ ਕਰਨੈਲ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ।
ਹਾਂਜੀ ਹਾਂਜੀ,
ਬਾਈ ਬਿੰਦਰ ਆਪਣੇ ਨਾਲ ਹੈ। ਸਤਿ ਸ੍ਰੀ ਅਕਾਲ ਬਾਈ ਬਿੰਦਰ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ ਬਿੰਦਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ। ਤੇ ਕਿਵੇਂ ਆ ਸਟਾਕ ਅੱਜ ਬਿੰਦਰ?
ਠੀਕ ਆ ਜੀ, ਟਰੈਕਟਰ ਲੱਗੇ ਆ ਜੀ, ਬਸ ਮੰਡੀ ਅੱਜ ਚੱਲ ਰਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਤੁਹਾਡੇ ਕੋਲੇ ਤਾਂ ਪੁੱਛਣ ਦੀ ਲੋੜ ਹੀ ਨਹੀਂ ਹਨਾ ਮੈਨੂੰ ਆ।
ਹਾਂਜੀ ਹਾਂਜੀ
ਜੇ ਆਪਾਂ ਗੱਲ ਕਰੀਏ ਲਾ ਕੇ ਜ਼ੀਰੋ ਮੀਟਰ ਤੋਂ ਕਿਵੇਂ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ, ਜ਼ੀਰੋ ਮੀਟਰ ਜਿਹੜਾ ਮਰਜ਼ੀ ਲੈ ਜਾਓ, ਜ਼ੀਰੋ ਮੀਟਰ ਤੋਂ ਥੱਲਿਓਂ ਲੈ ਕੇ ਜ਼ੀਰੋ ਮੀਟਰ ਤੱਕ।
ਠੀਕ ਹੈ ਜੀ। ਤੇ ਹਰ ਤਰ੍ਹਾਂ ਦਾ ਮਾਲ ਮਿਲ ਜਾਂਦਾ।
ਹਾਂਜੀ, ਹਰ ਤਰ੍ਹਾਂ ਦਾ ਮਾਲ ਮਿਲ ਜੂ, ਹਰ ਹਰ ਤਰ੍ਹਾਂ।
ਹੁਣ ਆਪਾਂ ਸੱਤ ਸੌ ਚੁਤਾਲੀ ਐਫ ਆਈ ਤੋਂ ਸਟਾਰਟ ਕਰਦੇ ਹਾਂ, ਰਿਵਰਸ ਪੀਟੀਓ ਤੋਂ। ਇਹਦੇ ਬਾਰੇ ਦੱਸੀ ਬਾਈ ਬਿੰਦਰ।
ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਹੈ ਜੀ?
ਇੰਜਨ ਗੇਅਰ ਦਾ ਬਹੁਤ ਵਧੀਆ, ਗਰੰਟੀ ਵਾਲਾ ਟਰੈਕਟਰ ਹੈ ਜੀ, ਗਰੰਟੀ।
ਠੀਕ ਹੈ ਜੀ। ਤੇ ਰੇਟ ਕਿੰਨਾ ਆ ਗਿਆ ਜੀ?
ਰੇਟ ਇਹਦਾ ਜੀ ਮੰਗਦੇ ਤਾਂ ਹੈਗਾ ਚਾਰ ਲੱਖ ਤੀਹ ਹਜ਼ਾਰ ਰੁਪਈਆ, ਚਾਰ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਜੀ।
ਹਾਂਜੀ, ਚਾਰ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ ਮੌਕੇ। ਟਰੈਕਟਰ ਚੰਗਾ। ਮੂਹਰੇ ਆ ਗਿਆ ਪੰਜਾਹ ਪਚਵੰਜਾ ਈ ਜੌਂਡੀਅਰ।
ਜੌਂਡੀਅਰ ਪੰਜਾਹ ਪਚਵੰਜਾ ਈ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਸਾਰਾ ਟਰੈਕਟਰ ਰੀਜਨਲ ਆ ਜੀ।
ਹਾਂਜੀ,
ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਨਵੇਂ ਆ ਐਮ ਆਰ ਐਫ ਦੇ ਜੀ, ਕੋਕਾ ਪੀਸ ਟਰੈਕਟਰ ਹੈ ਜੀ, ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਦਾ ਰੇਟ ਹੈਗਾ ਪੰਜ ਲੱਖ ਤੀਹ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਇਹ ਆਪਾਂ ਟਰੈਕਟਰ ਦੇ ਦਿਆਂਗੇ ਜੀ ਪੰਜ ਲੱਖ ਪੰਜ ਹਜ਼ਾਰ ਦਾ ਟਰੈਕਟਰ ਜੀ।
ਪੰਜ ਲੱਖ ਪੰਜ ਹਜ਼ਾਰ ਦਾ, ਪੰਜ ਲੱਖ ਪੰਜ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ ਮੌਕੇ ਤੇ।
ਹਾਂਜੀ ਹਾਂਜੀ,
ਤੇ ਟਰੈਕਟਰ ਚੰਗਾ, ਸੈਂਪਲ ਕੱਪੜੇ ਵਾਲੀ ਛਾਤਰੀ ਆ, ਟਰੈਕਟਰ ਚੰਗਾ।
ਪੂਰਾ ਕੋਕਾ ਪੀਸ ਟਰੈਕਟਰ ਹੈ ਜੀ,
ਤੇ ਮੂਹਰੇ ਆ ਗਿਆ ਪਚਾਨਵੇਂ ਸੌ ਮੈਸੀ ਚੇਂਜਰ ਮੈਟ।
ਸਮਰਾਟ ਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸਿਓ ਜੀ।
ਇਹ ਟਰੈਕਟਰ ਹੈਗਾ ਜੀ ਸਮਰਾਟ ਮੈਸੀ ਆ, ਚਾਰ ਚਾਰ ਸਟਾਰ ਆ ਇਹ, ਤੇ ਟਰੈਕਟਰ ਹੈਗਾ ਦੋ ਹਜ਼ਾਰ ਇੱਕੀ ਮਾਡਲ ਆ ਜੀ,
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਡਬਲ ਡਿਸਟ੍ਰੀਬਿਊਟਰ ਚ ਹੈ।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਤੇ ਹੈਗਾ ਇਹ ਚਾਰ ਚਾਰ ਸਪੀਡ ਆ, ਚਾਰ ਸਪੀਡ ਤਿੰਨ ਹੁੰਦਾ ਨਾ, ਇਹ ਚਾਰ ਸਪੀਡ ਆ।
ਠੀਕ ਹੈ ਜੀ। ਹਾਂਜੀ, ਇਹ ਫੋਰ ਸਪੀਡ ਹੈ।
ਹਾਂ, ਚਾਰ ਸਪੀਡਾਂ ਲੋ ਹਾਈ ਚ, ਇਹ ਦੱਸ ਦੀ ਨਾਲ।
ਠੀਕ ਹੈ। ਠੀਕ ਹੈ ਜੀ। ਤੇ ਚਾਰ ਸਪੀਡਾਂ ਚ ਹੈ ਬਾਈ। ਵੇਟ ਬੂਟ ਰੇਂਜ ਨਾਲ ਲੱਗੇ ਨੇ, ਪੈਂਤੀ ਕਿਲੋ ਦਾ ਵੇਟ ਇੱਕ ਹੈ ਮਗਰ, ਮੂਹਰੇ ਬੈਂਪਰ ਬੂੰਪਰ ਲੱਗਿਆ ਹੋਇਆ। ਚੰਗਾ ਟਰੈਕਟਰ ਹੈ ਬਾਈ। ਮਾਡਲ ਇਹ ਦੋ ਹਜ਼ਾਰ ਇੱਕੀ ਸੀ।
ਇੱਕੀ ਮਾਡਲ ਆ ਜੀ, ਰੇਟ ਛੇ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ ਜੀ, ਤੇ ਇਹ ਟਰੈਕਟਰ ਆਪਾਂ ਦੇਵਾਂਗੇ ਛੇ ਲੱਖ ਪੈਂਹਠ ਹਜ਼ਾਰ ਦਾ ਜੀ।
ਤੇ ਰੇਟ? ਹਾਂਜੀ, ਛੇ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ।
ਮੂਰੇ ਪੰਜਾਹ ਪੈਂਹਠ ਈ ਜੌਂਡੀਅਰ ਆ ਗਿਆ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਹਾਂਜੀ।
ਪੰਜ ਛੇ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਆ ਜੀ।
ਹਾਂਜੀ।
ਇਹ ਟਰੈਕਟਰ ਦੇ ਦਿਆਂਗੇ ਛੇ ਲੱਖ ਚਾਲੀ ਹਜ਼ਾਰ ਦਾ ਜੀ।
ਛੇ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ, ਨਾਲ ਦੇ ਟਾਇਰ ਕਿੰਨੇ ਕੁ ਪਏ ਨੇ ਜੀ?
ਨਾਲ ਨਾਲ ਦੇ ਹੀ ਟਾਇਰ ਆ, ਨਾਲ ਦੇ ਹੀ। ਟਾਇਰ ਅੱਧੇ ਆ ਜੀ, ਮੰਨ ਕੇ ਚੱਲੋ ਨਾਲ ਦੇ ਟਾਇਰ ਅੱਧੇ।
ਅੱਧੇ ਨਾਲ ਦੇ ਟਾਇਰ ਅੱਧੇ ਪਏ ਨੇ ਬਾਈ।
ਟਰੈਕਟਰ ਸਾਰਾ ਓਰੀਜਨਲ ਆ ਜੀ।
ਸਾਰਾ ਰੇਨ ਵਾਲਾ, ਜੂ ਵਗੈਰਾ ਲੱਗੀ ਹੋਈ ਹੈ ਤੇ ਮੋਟੇ ਹਿੱਸੇ 'ਚ ਆ ਗਿਆ ਟਰੈਕਟਰ, ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਕੁਬੋਟਾ ਪਚਵੰਜਾ ਜ਼ੀਰੋ ਇੱਕ, ਬਈ ਦੱਸੀ ਇਹਦੇ ਬਾਰੇ।
ਇਹ ਟਰੈਕਟਰ ਹੈਗਾ ਜੀ ਪਚਵੰਜਾ ਜ਼ੀਰੋ ਇੱਕ ਆ ਜੀ। ਇਹ ਮਾਡਲ ਦੀ ਗੱਲ ਕਰੀਏ ਤੇ ਇਹ ਹੈਗਾ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ।
ਹਾਂਜੀ।
ਰੇਟ ਇਹਦੀ ਡਿਮਾਂਡ ਹੈਗੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਇਹ ਟਰੈਕਟਰ ਦੇ ਦਿਆਂਗੇ ਚਾਰ ਲੱਖ ਪੰਤਾਲੀ ਹਜ਼ਾਰ ਦਾ ਜੀ।
ਚਾਰ ਲੱਖ ਪੰਤਾਲੀ ਹਜ਼ਾਰ ਦਾ ਇਹ ਟਰੈਕਟਰ ਮਿੱਤਰੋ ਬਣੂਗਾ, ਚੰਗਾ ਟਰੈ ਨਾਲ ਦੇ ਟਾਇਰ ਸੱਤਰ ਪੈਸੇ ਨੇ ਬਾਈ, ਚੰਗਾ ਟਰੈਕਟਰ ਹੈ।
ਨਾਲ ਦੇ ਟਾਇਰ ਸੱਤਰ ਪੈਸੇ।
ਤੇ ਮੂਹਰੇ ਆ ਗਿਆ ਆਰ ਐਕਸ ਸੱਠ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਹਾਂਜੀ।
ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ।
ਠੀਕ ਹੈ ਜੀ।
ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਜੀ। ਇਹ ਟਰੈਕਟਰ ਦੇ ਦਿਆਂਗੇ ਸਵਾ ਚਾਰ ਲੱਖ ਦਾ ਜੀ।
ਸਵਾ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਅੱਸੀ ਪਚਾਸੀ ਪੈਸੇ ਟਾਇਰ ਪਏ ਨੇ, ਚੌਕੜਾ ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ। ਮੂਹਰੇ ਆ ਗਿਆ ਨੌ ਸੌ ਤਰੇਹਠ ਐਫ ਈ, ਇਹਦੇ ਬਾਰੇ ਦੱਸਿਓ ਜੀ।
ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਹਾਂਜੀ।
ਥ੍ਰੀ ਸਪੀਡ ਟਰੈਕਟਰ ਆ।
ਠੀਕ ਹੈ ਜੀ।
ਛੇ ਲੱਖ ਤੀਹ ਹਜ਼ਾਰ ਡਿਮਾਂਡ ਆ ਜੀ।
ਠੀਕ ਹੈ ਜੀ।
ਇਹ ਟਰੈਕਟਰ ਦੇ ਦਿਆਂਗੇ ਪੂਰੇ ਦਾ ਜੀ ਛੇ ਲੱਖ ਦਾ।
ਪੂਰੇ ਛੇ ਲੱਖ ਦਾ ਬਣੂ ਮਿੱਤਰੋ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਰੁਪਈਆ ਪਈ ਹੈ, ਨਾਲ ਦੇ ਟਾਇਰ ਨੇ ਬਾਈ ਕਹਿੰਦਾ।
ਨਾਲ ਦਾ ਟਾਇਰ ਸਭ ਕੋ ਨਾਲ ਦੇ।
ਇੰਜਨ ਗੇਅਰ ਦਾ ਓਕੇ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਚੁਰੰਜਾ ਜ਼ੀਰੋ ਦਸ ਕਾਲੇ ਢੱਡ ਵਾਲਾ ਜੀ, ਇਹਦੇ ਬਾਰੇ ਦੱਸੀ ਜੀ।
ਚੁਰੰਜਾ ਜੀ, ਇਹ ਚੁਰੰਜਾ ਜ਼ੀਰੋ ਦਸ ਆ।
ਹਾਂਜੀ।
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਦਸ ਮਾਡਲ ਆ ਜੀ।
ਠੀਕ ਹੈ।
ਚੁਰੰਜਾ ਦਸ ਟਰੈਕਟਰ ਆ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ।
ਠੀਕ ਹੈ ਜੀ।
ਇਹ ਟਰੈਕਟਰ ਦੇਵਾਂਗੇ ਛੇ ਲੱਖ ਪਝੱਤਰ ਹਜ਼ਾਰ ਦਾ ਜੀ।
ਛੇ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਸਾਰਾ ਰੀਜਨਲ ਹੈ ਤੇ ਟਾਇਰ ਵੀ ਬਿਲਕੁਲ ਰੁਪਈਆ ਪਏ ਨੇ ਚੌਕੜਾ। ਤੇ ਮੂਹਰੇ ਆ ਗਿਆ ਨੱਬੇ ਹਾਰਸ ਪਾਵਰ ਆਰ ਐਕਸ ਹਨਾ, ਤੇ ਇਹਦੇ ਬਾਰੇ ਦੱਸੀ ਬਾਈ।
ਹਾਂ, ਨੱਬੇ ਹਾਰਸ ਪਾਵਰ ਆ ਰਿਹਾ। ਇਹ ਆ ਗਿਆ ਜੀ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਹਾਂਜੀ।
ਸੱਤ ਲੱਖ ਪੰਤਾਲੀ ਹਜ਼ਾਰ ਰੇਟ ਆ।
ਹਾਂਜੀ।
ਸਵਾ ਸੱਤ ਲੱਖ ਦਾ ਟਰੈਕਟਰ ਹੋ ਜਾਊਗਾ ਜੀ।
ਸਵਾ ਸੱਤ ਲੱਖ ਦਾ ਮਿੱਤਰੋ ਇਹ ਬਣੂਗਾ। ਵੇਟ ਬੂਟ ਲੱਗੇ ਹੋਏ ਨੇ, ਚੰਗਾ ਟਰੈਕਟਰ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ। ਜਹਾਜ਼ ਜਿੱਡਾ ਟਰੈਕਟਰ ਪਿਆ ਹਨਾ ਬਾਈ,
ਹਾਂ, ਪੂਰਾ ਵਧੀਆ ਨਵਾਂ ਟਰੈਕਟਰ ਹੈ ਜੀ, ਨਵਾਂ।
ਪੂਰਾ ਨਵਾਂ ਟਰੈਕਟਰ ਹੈ, ਜਹਾਜ਼ ਜਿੱਡਾ ਪਿਆ। ਮੂਹਰੇ ਨੋਵੋ ਅਰਜਨ ਛੇ ਸੌ ਪਚਵੰਜਾ ਡੀ ਆਈ, ਇਹਦੇ ਬਾਰੇ।
ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ ਆ ਜੀ।
ਹਾਂਜੀ।
ਦਸ ਲੱਖ ਚਾਲੀ ਹਜ਼ਾਰ ਡਿਮਾਂਡ ਆ।
ਠੀਕ ਹੈ ਜੀ।
ਦਸ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇਵਾਂਗੇ ਜੀ ਇਹ।
ਦਾ ਦਸ ਲੱਖ ਵੀਹ ਹਜ਼ਾਰ ਦਾ ਬਣੂ ਬਾਈ। ਟਾਇਰਾਂ ਚੌਕੜੇ ਦੀ ਗੱਲ ਕੀਤੀ ਜਾਵੇ ਨਵਾਂ ਹੈ, ਚੇਂਜਰ ਮੈਟ ਹੈ, ਉੱਨੀ ਬੈਕ ਉੱਨੀ ਮੂਹਰ ਨੂੰ, ਵੇਟ ਬੂਟ ਲੱਗੇ ਹੋਏ ਨੇ। ਚੰਗਾ ਟਰੈਕਟਰ ਹੈ, ਸਾਰਾ ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ ਜੀ ਕਰਤਾਰ ਆ ਗਿਆ ਫੋਰ ਵੀਲ ਚ,
ਹਾਂ, ਫੋਰ ਵੀਲ ਚ ਨਵਾਂ ਪੂਰਾ ਜਹਾਜ਼ ਜਹਾਜ਼।
ਜਹਾਜ਼ ਹੈ ਜੀ, ਜਹਾਜ਼ ਆ ਗਿਆ ਜੀ।
ਹਾਂਜੀ ਹਾਂਜੀ। ਛੇ ਲੱਖ, ਦੋ ਹਜ਼ਾਰ ਤੇਈ ਮਾਡਲ ਆ ਜੀ।
ਹਾਂਜੀ।
ਅੱਠ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਹਾਂਜੀ।
ਇਹ ਦੇ ਦਿਆਂਗੇ ਟਰੈਕਟਰ ਅੱਠ ਲੱਖ ਸੱਠ ਹਜ਼ਾਰ ਦਾ ਜੀ।
ਅੱਠ ਲੱਖ ਸੱਠ ਹਜ਼ਾਰ ਦਾ ਮਿੱਤਰੋ ਜਹਾਜ਼ ਜਿੱਡਾ ਟਰੈਕਟਰ ਬਣੂਗਾ।
ਕੋਕਾ ਪੀਸ ਫੋਰ ਬਾਈ ਫੋਰ।
ਕੋਕਾ ਪੀਸ, ਵੇਟ ਬੂਟ ਲੱਗੇ ਹੋਏ ਨੇ, ਟਰੈਕਟਰ ਚੰਗਾ ਹੈ। ਹੋਰ ਵੀ ਪੁਰਾਣਾ ਸਟਾਕ ਵੀ ਖੜਾ ਇੱਧਰ, ਨਵੇਂ ਟਰੈਕਟਰ ਵੀ ਖੜੇ ਨੇ। ਜੇ ਕਿਸੇ ਨੇ ਵੀ ਟਰੈਕਟਰ ਖਰੀਦਣੇ ਆ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਬਾਈ, ਲੋਕੇਸ਼ਨ ਤੇ ਮੋਬਾਈਲ ਦੱਸਿਓ ਜਰਾ।
ਇਹ ਜੀ ਨੰਬਰ ਹੈਗਾ ਅਠਾਨਵੇਂ ਇੱਕ ਸੌ ਇਕਤਾਲੀ ਚੌਦਾਂ ਪੰਜ ਗਿਆਰਾਂ, ਬੁੱਗੀਪੁਰਾ ਚੌਂਕ, ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਦੁਬਾਰੇ ਬੋਲਿਓ ਜੀ।
ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ, ਬੁੱਗੀਪੁਰਾ ਚੌਂਕ, ਮੋਗਾ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਨਾਲ ਓਕੇ ਜੀ, ਓਕੇ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।